ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤੁਹਾਡੇ ਨਾਲ ਸ਼੍ਰੀ ਗੰਗਾਨਗਰ ਤੋਂ ਲੈ ਕੇ ਵਾਇਆ ਸਾਦੁਲਸ਼ਹਿਰ ਹੋ ਕੇ ਪਤਲੀ ਬੈਰੀਅਰ ਤੱਕ ਦਾ ਸਫ਼ਰ ਸਾਂਝਾ ਕਰ ਰਹੇ ਹਾਂ। ਦੋਸਤੋ, ਤਕਰੀਬਨ ਪੈਂਤੀ ਚਾਲੀ ਕਿਲੋਮੀਟਰ ਦਾ ਇਹ ਸਫ਼ਰ ਆ ਤੇ ਤੁਹਾਡੇ ਨਾਲ ਸੱਤ ਅੱਠ ਮਿੰਟ ਦੇ ਵਿੱਚ ਸਾਂਝਾ ਕਰਾਂਗੇ। ਇਹ ਦੋਸਤੋ ਜਿਹੜਾ ਉੱਪਰ ਹਾਈਵੇ ਜਾ ਰਿਹਾ ਹੈ, ਸੂਰਤਗੜ੍ਹ ਵੱਲੋਂ ਆ ਰਿਹਾ ਤੇ ਅੱਗੇ ਅਬੋਹਰ ਵੱਲ ਜਾ ਰਿਹਾ, ਤੇ ਆਪਾਂ ਇੱਥੋਂ ਜਾਣਾ ਹੈ ਦੋਸਤੋ ਵਾਇਆ ਸਾਦੁਲਸ਼ਹਿਰ ਹੋ ਕੇ। ਤਾਂ ਇੱਥੋਂ ਜਿਹੜਾ ਸਿੱਧਾ ਰੋਡ ਆ ਇਹ ਸਾਦੁਲਸ਼ਹਿਰ ਨੂੰ ਜਾਂਦਾ ਹੈ। ਇਹ ਆਪਾਂ ਸਾਦੁਲਸ਼ਹਿਰ ਨੂੰ ਜਾ ਰਹੇ ਹਾਂ। ਇਹ ਐਲ ਐਨ ਪੀ ਇੱਥੋਂ ਨਹਿਰ ਆ ਜਿਹੜੀ ਉਹ ਨਿਕਲਦੀ ਆ ਦੋਸਤੋ ਗੰਗ ਕਨਾਲ ਨਹਿਰ ਦੇ ਵਿੱਚੋਂ, ਤੇ ਇੱਥੇ ਨਾਲ ਜਿਹੜਾ ਪਿੰਡ ਆ ਉਹ ਕਾਲੂਆਣਾ ਹੈ। ਕੁਝ ਕੁ ਜਿਹੜੇ ਇਸ ਰੋਡ ਦੇ ਉੱਪਰ ਪਿੰਡ ਵੱਡੇ ਆਉਂਦੇ ਆ ਤੇ ਕੁਝ ਕੁ ਜਿਹੜੇ ਉਹ ਚੱਕ ਇੱਥੇ ਨੇ ਜ਼ਿਆਦਾ ਐਲ ਐਨ ਪੀ ਜਿਹੜੇ ਚੱਕ ਉਹ ਆਸੇ-ਪਾਸੇ ਨੇ, ਕਿਉਂਕਿ ਐਲ ਐਨ ਪੀ ਨਹਿਰ ਆ ਤੇ ਨਹਿਰਾਂ ਦੇ ਨਾਮ 'ਤੇ ਹੀ ਇੱਥੇ ਜਿਹੜੇ ਪਿੰਡਾਂ ਦੀ ਉਹ ਚੱਕਬੰਦੀ ਹੋਈ ਆ। ਬਹੁਤ ਖੂਬਸੂਰਤ ਦੋਸਤੋ ਵਿਊ ਆ। ਇੱਥੋਂ ਜਦੋਂ ਆਪਾਂ ਸਫ਼ਰ ਕਰਦੇ ਹਾਂ ਤਾਂ ਆਸੇ-ਪਾਸੇ ਦੀਆਂ ਜ਼ਮੀਨਾਂ, ਖੇਤ ਵੇਖ ਕੇ ਇਹ ਲੱਗਦਾ ਹੀ ਨਹੀਂ ਕਿ ਇਹ ਰਾਜਸਥਾਨ ਦੇ ਵਿੱਚ ਆ, ਬਿਲਕੁਲ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਆਪਾਂ ਪੰਜਾਬ ਦੇ ਵਿੱਚ ਸਫ਼ਰ ਕਰ ਰਹੇ ਹੋਈਏ। ਇਹ ਦੋਸਤੋ ਚਾਰ ਐਲ ਐਨ ਪੀ ਪਿੰਡ ਨੂੰ ਆਪਾਂ ਕ੍ਰੋਸ ਕੀਤਾ ਤੇ ਇਸ ਤੋਂ ਅਗਲਾ ਜਿਹੜਾ ਸਾਹਮਣੇ ਪਿੰਡ ਆ ਉਹ ਪੰਜ ਚੱਕ, ਯਾਨੀ ਕਿ ਪੰਜ ਐਲ ਐਨ ਪੀ ਸਰਦਾਰ ਗੁਰਜੰਟ ਸਿੰਘ ਬਰਾੜ, ਜੋ ਹੁਣ ਮੌਜੂਦਾ ਐਮ ਐਲ ਏ ਆ, ਉਹਨਾਂ ਦਾ ਪੋਤਰਾ ਸਰਦਾਰ ਗੁਰਵੀਰ ਸਿੰਘ ਬਰਾੜ, ਉਹਨਾਂ ਦਾ ਇਹ ਜੱਦੀ ਪਿੰਡ ਆ। ਇਹ ਇੱਥੋਂ ਸੱਜੇ ਪਾਸੇ ਸਿੱਧਾ ਰਸਤਾ ਜਾਂਦਾ, ਦੋ ਰਸਤੇ ਲੱਗਦੇ ਆ ਦੋਸਤੋ। ਇਹ ਜਿਹੜੀ ਰੇਲਵੇ ਪਟੜੀ ਹੈ ਸ਼੍ਰੀ ਗੰਗਾਨਗਰ ਤੋਂ ਸਾਦੁਲਸ਼ਹਿਰ ਨੂੰ ਜਾ ਰਹੀ ਹੈ। ਖੱਬੇ ਪਾਸੇ ਜਿਹੜਾ ਸ਼੍ਰੀ ਗੰਗਾਨਗਰ ਤੇ ਸੱਜੇ ਪਾਸੇ ਜਿਹੜਾ ਉਹ ਸਾਦੁਲਸ਼ਹਿਰ ਆਉਂਦਾ ਹੈ। ਇਹ ਸਾਹਮਣੇ ਬੋਰਡ ਵੀ ਲੱਗਾ ਹੋਇਆ ਸਾਦੁਲਸ਼ਹਿਰ ਅਬੋਹਰ। ਇਹ ਜਿਹੜਾ ਰਸਤਾ ਹੈ ਦੋਸਤੋ ਇਹ ਸਿੱਧਾ ਸ਼੍ਰੀ ਗੰਗਾਨਗਰ ਨੂੰ ਇੱਧਰੋਂ ਪੰਜਾਬ ਦੇ ਨਾਲ ਜੋੜਦਾ ਹੈ ਵਾਇਆ ਸਾਦੁਲਸ਼ਹਿਰ ਹੋ ਕੇ। ਇੱਥੋਂ ਵੀ ਸੱਜੇ ਪਾਸੇ ਜਿਹੜਾ ਦੋਸਤੋ ਰਸਤਾ ਉਹ ਪੰਜ ਚੱਕ ਨੂੰ ਜਾਂਦਾ ਹੈ। ਤੇ ਇੱਧਰੋਂ ਜੇ ਗੱਲ ਕਰੀਏ ਖੱਬੇ ਹੱਥ ਤਾਂ ਇੱਧਰ ਜਿਵੇਂ ਦਲੀਆ ਵਾਲਾ, ਭਾਗਸਰ, ਇਹ ਜਿਹੜੇ ਕੁਝ ਕੁ ਵੱਡੇ ਪਿੰਡ ਨੇ, ਚੱਕ ਮਹਿਰਾਜ ਕਾ ਹੋ ਗਿਆ, ਇਹ ਸਾਰੇ ਜਿਹੜੇ ਮੇਨ ਰੋਡ ਤੋਂ ਥੋੜ੍ਹੇ ਜਿਹੇ ਪਿੱਛੇ ਹਟਵੇਂ ਆ। ਇੱਕ ਇਸੇ ਰੋਡ ਦੇ ਉੱਪਰ ਆ ਜਿਹੜਾ ਖੱਬੇ ਹੱਥ ਬੋਰਡ ਲੱਗਿਆ ਹੋਇਆ ਪਿੰਡ ਦਾ, ਅਬੋਹਰੀਆ ਪਿੰਡ ਦਾ ਨਾਮ ਆ। ਇਸ ਰੋਡ ਦੇ ਉੱਪਰ ਦੋਸਤੋ ਜਿਹੜਾ ਮੇਨ ਹੁਣ ਅੱਗੇ ਜਾ ਕੇ ਪਿੰਡ ਆਉਂਦਾ ਉਹ ਪਿੰਡ ਬਣਵਾਲਾ। ਪਿੰਡ ਬਣਵਾਲਾ ਬਹੁਤ ਵੱਡਾ ਮਸ਼ਹੂਰ ਪਿੰਡ ਆ, ਇੱਥੇ ਰੇਲਵੇ ਸਟੇਸ਼ਨ ਵੀ ਬਣਿਆ ਹੋਇਆ। ਬਣ ਵਾਲੇ ਤੋਂ ਦੋਸਤੋ ਜਿਹੜਾ ਇੱਕ ਰਸਤਾ ਉਹ ਇੱਧਰ ਲਾਲਗੜ੍ਹ ਤੇ ਹਨੂੰਮਾਨਗੜ੍ਹ ਵੱਲ ਨੂੰ ਚਲਾ ਜਾਂਦਾ ਹੈ ਤੇ ਸਿੱਧਾ ਰਸਤਾ ਦੋਸਤੋ ਇੱਥੋਂ ਆ ਜਿਹੜਾ ਉਹ ਸਾਦੁਲਸ਼ਹਿਰ ਨੂੰ ਜਾਂਦਾ ਹੈ। ਇੱਥੇ ਅੰਡਰ ਬ੍ਰਿਜ ਬਣਿਆ ਹੋਇਆ, ਰੇਲਵੇ ਲਾਈਨ ਜਿਹੜੀ ਉਹ ਵਾਰ-ਵਾਰ ਕ੍ਰੋਸ ਕਰਦੀ ਆ। ਇਹ ਨਾਲ ਰੇਲਵੇ ਸਟੇਸ਼ਨ ਆ ਬਣ ਵਾਲੇ ਦਾ। ਤੇ ਇੱਥੋਂ ਦੋਸਤੋ ਇੱਕ ਰਸਤਾ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਉਹ ਲਾਲਗੜ੍ਹ ਤੇ ਅੱਗੇ ਹਨੂੰਮਾਨਗੜ੍ਹ ਵੱਲ ਨੂੰ ਜਾਂਦਾ ਹੈ।
ਆਪਾਂ ਦੋਸਤੋ ਜਾ ਰਹੇ ਹਾਂ ਅੱਗੇ ਸਾਦੁਲ ਸ਼ਹਿਰ ਨੂੰ। ਜਿਸ ਤਰ੍ਹਾਂ ਦੋਸਤੋ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ ਕਿ ਇਹ ਜਿਹੜਾ ਰਸਤਾ ਇਹ ਸਿੱਧਾ ਪੰਜਾਬ ਦੇ ਨਾਲ ਜੋੜਦਾ ਹੈ। ਪੰਜਾਬ ਦੇ ਜਿਸ ਤਰ੍ਹਾਂ ਸੀਤੋ ਗੁੰਨੋ ਆ ਜਾਂ ਅਬੋਹਰ ਆ, ਉਹਨਾਂ ਸ਼ਹਿਰਾਂ ਦੇ ਨਾਲ ਜਾ ਕੇ ਇਹ ਸੜਕ ਆ ਜਿਹੜੀ ਜੁੜਦੀ ਆ। ਜੇਕਰ ਰਾਜਸਥਾਨ ਦੀ ਗੱਲ ਕਰੀਏ ਤਾਂ ਰਾਜਸਥਾਨ ਦੇ ਜਿਸ ਤਰ੍ਹਾਂ ਸੰਗਰੀਆ ਵਗੈਰਾ, ਮੰਡੀਆਂ, ਹਨੂੰਮਾਨਗੜ੍ਹ ਆ, ਉਹਨਾਂ ਦੇ ਨਾਲ ਵੀ ਜਿਹੜਾ ਇਹ ਰੋਡ ਜੁੜਦਾ ਹੈ। ਇੱਥੋਂ ਦੋਸਤੋ ਖੱਬੇ ਹੱਥ ਆ ਜਿਹੜਾ ਪਿੰਡ ਹਾਕਮਾਬਾਦ, ਉਹ ਵੀ ਕਾਫੀ ਪੁਰਾਣਾ ਤੇ ਮਸ਼ਹੂਰ ਪਿੰਡ ਆ। ਖੱਬੇ ਹੱਥ ਹੀ ਦੋਸਤੋ ਬਾਦਲ ਚੱਕ ਆਉਂਦਾ ਹੈ, ਸੱਜੇ ਹੱਥ ਦੁੱਦਾ ਖਿੱਚੜ ਪਿੰਡ ਆ। ਪਿੰਡ ਤਾਂ ਦੋਸਤੋ ਕਾਫੀ ਸਾਰੇ ਆ, ਪਰ ਜਿਹੜੇ ਵੱਡੇ ਪਿੰਡ ਆ ਆਪਾਂ ਉਹਨਾਂ ਦਾ ਜ਼ਿਕਰ ਕਰ ਰਹੇ ਹਾਂ। ਚੱਕ ਵੀ ਇੱਥੇ ਬਹੁਤ ਪੈਂਦੇ ਆ। ਇਹ ਜਿਹੜਾ ਰਸਤਾ ਇਹ ਹਾਕਮਾਬਾਦ ਪਿੰਡ ਨੂੰ ਚਲਾ ਜਾਂਦਾ ਹੈ ਤੇ ਇਹ ਸਾਰੇ ਰਸਤੇ ਅੱਗੇ ਜਾ ਕੇ ਕਿਤੇ ਨਾ ਕਿਤੇ ਪੰਜਾਬ ਦੇ ਨਾਲ ਜੁੜਦੇ ਆ। ਜਿਸ ਤਰ੍ਹਾਂ ਹਾਕਮਾਬਾਦ ਤੋਂ ਅੱਗੇ ਵਰਿਆਮ ਖੇੜਾ ਪਿੰਡ ਆ, ਉਧਰ ਨੂੰ ਜਾਇਆ ਜਾਂਦਾ ਹੈ। ਇੱਥੋਂ ਅੱਗੇ ਸੱਜੇ ਹੱਥ ਜਿਹੜਾ ਪਿੰਡ ਆ ਉਹ ਦੁੱਦਾ ਖਿੱਚੜ ਪਿੰਡ ਆਉਂਦਾ ਹੈ ਤੇ ਖੱਬੇ ਹੱਥ ਆ ਜਿਹੜਾ ਉਹ ਬੋਧਰਾਂ ਵਾਲੀ ਆ, ਜਿਹਨੂੰ ਫਤਿਹ ਸਿੰਘ ਵਾਲਾ ਵੀ ਕਹਿੰਦੇ ਆ। ਇੱਥੇ ਵੀ ਰੇਲਵੇ ਸਟੇਸ਼ਨ ਬਣਿਆ ਹੋਇਆ। ਕਾਫੀ ਸਾਰੇ ਜਿਹੜੇ ਆਸੇ-ਪਾਸੇ ਪਿੰਡ ਨੇ, ਕੁਝ ਵੱਡੇ ਪਿੰਡ ਆ ਤੇ ਕੁਝ ਜਿਹੜੇ ਚੱਕ ਨੇ। ਉਸ ਤੋਂ ਅਗਲਾ ਪਿੰਡ ਆ ਜਿਹੜਾ ਉਹ ਚੱਕ ਸੋਹਣੇ ਵਾਲਾ, ਸੱਜੇ ਹੱਥ ਦੋਸਤੋ ਇੱਥੋਂ ਰਸਤਾ ਜਾਂਦਾ ਹੈ। ਇਹ ਰੇਲਵੇ ਦੀ ਲਾਈਨ ਵੀ ਹੈ ਜਿਹੜੀ ਉਹ ਇਸ ਸੜਕ ਦੇ ਨਾਲ ਨਾਲ ਬਿਲਕੁਲ ਚੱਲਦੀ ਜਾਂਦੀ ਆ। ਅਸੀਂ ਦੋਸਤੋ ਆਪਣੀਆਂ ਵੀਡੀਓ ਦੇ ਰਾਹੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਤੁਹਾਨੂੰ ਜਿਹੜੀਆਂ ਵੱਖ-ਵੱਖ ਸੜਕਾਂ ਉਹਨਾਂ ਦੀ ਸੈਰ ਕਰਾਈ ਜਾਵੇ। ਤਾਂ ਅੱਜ ਦੋਸਤੋ ਇਹ ਜਿਹੜਾ ਆਪਾਂ ਸਫ਼ਰ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਸ਼੍ਰੀ ਗੰਗਾਨਗਰ ਤੋਂ ਲੈ ਕੇ ਮਟੀਲੀ ਤੇ ਅੱਗੇ ਪਤਲੀ ਜਿਹੜਾ ਬੈਰੀਅਰ ਪੈਂਦਾ ਉੱਥੋਂ ਤੱਕ ਦਾ ਤੁਹਾਡੇ ਨਾਲ ਸਫ਼ਰ ਸਾਂਝਾ ਕਰ ਰਹੇ ਹਾਂ। ਇਹ ਸੜਕ ਦੇ ਉੱਪਰ ਕੁਝ ਦਰਖਤ ਵਗੈਰਾ ਨੇ, ਕੁਝ ਇਹਨਾਂ ਦਿਨਾਂ ਦੇ ਵਿੱਚ ਸਾਉਣ ਦਾ ਮਹੀਨਾ, ਬਰਸਾਤਾਂ ਪੈਂਦੀਆਂ ਨੇ ਤੇ ਹਰਿਆਲੀ ਆ ਜਿਹੜੀ ਉਹ ਬਹੁਤ ਹੁੰਦੀ ਆ। ਇਸ ਕਰਕੇ ਜਿਹੜਾ ਵਿਊ ਆ ਉਹ ਵੈਸੇ ਹੀ ਖੂਬਸੂਰਤ ਦੇਖਣ ਨੂੰ ਮਿਲਦਾ। ਤਾਂ ਇਹ ਰਾਜਸਥਾਨ ਦਾ ਏਰੀਆ ਵੈਸੇ ਵੀ ਦੋਸਤੋ ਦੇਖਣ ਵਾਲਾ ਹੈ, ਬਹੁਤ ਖੂਬਸੂਰਤ ਏਰੀਏ ਨੇ। ਤਾਂ ਇੱਥੋਂ ਦੋਸਤੋ ਜਿਹੜਾ ਅੱਗੇ ਸਾਦੁਲ ਸ਼ਹਿਰ ਆ, ਜਿਹਨੂੰ ਮਟੀਲੀ ਵੀ ਕਿਹਾ ਜਾਂਦਾ, ਤਾਂ ਉਹ ਬਿਲਕੁਲ ਨਜ਼ਦੀਕ ਆ। ਇੱਥੋਂ ਸੱਜੇ ਹੱਥ ਦੋ ਤਿੰਨ ਰਸਤੇ ਆ ਜਿਹੜੇ ਉਹ ਸਾਦੁਲ ਸ਼ਹਿਰ ਮਟੀਲੀ ਦੇ ਵਿੱਚ ਚਲੇ ਜਾਂਦੇ ਆ ਤੇ ਖੱਬੇ ਹੱਥ ਜਿਹੜੇ ਦੋ ਪੁਰਾਣੇ ਮਸ਼ਹੂਰ ਪਿੰਡ ਆ, ਜਿਨ੍ਹਾਂ ਦੇ ਵਿੱਚ ਪਿੰਡ ਪਤਲੀ ਤੇ ਇਸ ਤੋਂ ਇਲਾਵਾ ਗੱਦਰ ਖੇੜਾ ਪਿੰਡ ਆ। ਦੋ ਪਿੰਡ ਆ ਜਿਹੜੇ ਇੱਧਰ ਖੱਬੇ ਹੱਥ ਇਸ ਮੇਨ ਰੋਡ ਤੋਂ ਥੋੜ੍ਹੇ ਜਿਹੇ ਪਿੱਛੇ ਹਟਵੇਂ ਆ। ਤਾਂ ਆਪਾਂ ਤਕਰੀਬਨ ਇਸ ਸਮੇਂ ਜਿਹੜਾ ਉਹ ਸਾਦੁਲ ਸ਼ਹਿਰ ਮਟੀਲੀ ਉਸ ਦੇ ਬਰਾਬਰ ਜਾ ਰਹੇ ਹਾਂ। ਇਹ ਸਾਰਾ ਸਾਦੁਲ ਸ਼ਹਿਰ ਦੇ ਬਾਹਰ-ਬਾਹਰ ਬਾਈਪਾਸ ਆ ਤੇ ਸਾਦੁਲ ਸ਼ਹਿਰ ਤਕਰੀਬਨ ਇੱਕ ਡੇਢ ਕਿਲੋਮੀਟਰ ਇਸ ਮੇਨ ਰੋਡ ਤੋਂ ਪਿੱਛੇ ਹਟਵਾਂ ਹੈ। ਤਾਂ ਸਾਹਮਣੇ ਇਸ ਤੋਂ ਅੱਗੇ ਜਾ ਕੇ ਦੋਸਤੋ ਜਿਹੜਾ ਗੱਦਰ ਖੇੜਾ ਵਾਲਾ ਚੌਂਕ ਆ, ਇੱਥੇ ਬਹੁਤ ਜ਼ਿਆਦਾ ਰੌਣਕ ਹੁੰਦੀ ਹੈ। ਇੱਥੋਂ ਜਿਹੜਾ ਸੱਜੇ ਹੱਥ ਰਸਤਾ ਉਹ ਹਨੂੰਮਾਨਗੜ੍ਹ ਨੂੰ ਚਲਾ ਜਾਂਦਾ ਤੇ ਖੱਬੇ ਹੱਥ ਦੋਸਤੋ ਜਿਹੜਾ ਰਸਤਾ ਉਹ ਪੰਜਾਬ ਦੇ ਵੱਲ ਨੂੰ ਜਾ ਰਿਹਾ। ਤਾਂ ਆਪਾਂ ਪੰਜਾਬ ਵੱਲ ਨੂੰ ਜਾ ਰਹੇ ਹਾਂ। ਇਹ ਗੱਦਰ ਖੇੜਾ ਪਿੰਡ ਆ ਜਿਹੜਾ ਇੱਥੋਂ ਖੱਬੇ ਹੱਥ ਰਹਿ ਜਾਂਦਾ, ਇੱਥੋਂ ਵੀ ਰਸਤਾ ਜਾਂਦਾ ਤੇ ਪਿੱਛੇ ਸਾਦੁਲ ਸ਼ਹਿਰ ਤੋਂ ਸਿੱਧਾ ਰਸਤਾ ਵੀ ਜਾਂਦਾ ਹੈ।
ਦੋਸਤੋ, ਅੱਜ ਦਾ ਜਿਹੜਾ ਤੁਹਾਡੇ ਨਾਲ ਸਫ਼ਰ ਸੀ ਉਹ ਆਪਣਾ ਪਤਲੀ ਬੈਰੀਅਰ ਤੱਕ ਦਾ ਸਾਂਝਾ ਕੀਤਾ ਤੇ ਇਸ ਰੋਡ ਦੇ ਉੱਪਰ ਕਿਹੜੇ-ਕਿਹੜੇ ਪਿੰਡ ਆਉਂਦੇ ਆ, ਤੁਸੀਂ ਕਮੈਂਟਾਂ ਦੇ ਵਿੱਚ ਵੀ ਜ਼ਰੂਰ ਦੱਸਿਆ ਜੇ। ਇਸ ਏਰੀਏ ਦੇ ਜਿਹੜੇ ਵੀ ਦੋਸਤ ਮਿੱਤਰ ਜੁੜੇ ਹੋਏ ਆ, ਵੀਡੀਓ ਨੂੰ ਅੱਗੇ ਦੋਸਤ ਮਿੱਤਰਾਂ ਨਾਲ ਸਾਂਝਾ ਜ਼ਰੂਰ ਕਰਿਓ ਤਾਂ ਕਿ ਜਿਹੜੇ ਦੋਸਤ ਮਿੱਤਰ ਸਫ਼ਰ ਕਰਦੇ ਆ, ਕਦੇ ਕਦਾਈ ਆਉਂਦੇ ਆ, ਉਹਨਾਂ ਦੇ ਵਾਸਤੇ ਵੀ ਥੋੜ੍ਹੀ ਆਸਾਨੀ ਹੋ ਜਾਂਦੀ ਆ, ਨਵੇਂ ਰਸਤਿਆਂ ਦਾ ਵੀ ਪਤਾ ਚੱਲਦਾ ਹੈ। ਇਹ ਦੋਸਤੋ ਸਾਹਮਣੇ ਜਿਹੜਾ ਪਤਲੀ ਬੈਰੀਅਰ ਆ, ਇੱਥੇ ਜਿਹੜੀ ਇਹ ਲਿੰਕ ਚੈਨਲ ਨਹਿਰ ਨਿਕਲਦੀ ਆ ਤੇ ਇਸ ਤੋਂ ਅੱਗੇ ਦੋਸਤੋ ਪੰਜਾਬ ਦੀ ਸ਼ੁਰੂਆਤ ਹੋ ਜਾਂਦੀ ਆ। ਜਿਹੜਾ ਸੱਜੇ ਹੱਥ ਰਸਤਾ ਸੀਤੋਗੜ੍ਹ ਨੂੰ ਮਲੋਟ ਜਾ ਰਿਹਾ ਤੇ ਖੱਬੇ ਹੱਥ ਅਬੋਹਰ ਜਾ ਰਿਹਾ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।